Merasatgurunanak channel subscribe ਕਰ ਲਿਓ ਪਿਆਰਿਓ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ। ਅੱਜ ਆਪਾਂ ਜਿਹੜੀਆਂ ਬੇਨਤੀਆਂ ਸਾਂਝੀਆਂ ਕਰਾਂਗੇ, ਸੋ ਇਹ ਬੇਨਤੀਆਂ ਬਹੁਤ ਜ਼ਰੂਰੀ ਨੇ ਸਮਝਣ ਦੇ ਲਈ, ਅਤੀ ਜ਼ਰੂਰੀ ਨੇ। ਸੋ ਇਹਨਾਂ ਚੀਜ਼ਾਂ ਨੂੰ ਜ਼ਰੂਰ ਥੋੜ੍ਹਾ ਜਿਹਾ ਧਿਆਨ ਵਿੱਚ ਰੱਖਣਾ ਚਾਹੀਦਾ ਹੈ, ਥੋੜ੍ਹਾ ਜਿਹਾ ਵਿਚਾਰਨਾ ਚਾਹੀਦਾ ਹੈ, ਥੋੜ੍ਹਾ ਜਿਹਾ ਧਿਆਨ ਜ਼ਰੂਰ ਦਿਆ ਜੇ। ਸੋ ਸਾਧ ਸੰਗਤ, ਜਿਹੜੇ ਗੁਰਦੁਆਰਾ ਸਾਹਿਬ ਜਾ ਕੇ ਕੁਰਸੀਆਂ ਤੇ ਉੱਚੇ ਹੋ ਹੋ ਕੇ ਬਹਿੰਦੇ ਨੇ ਤੇ ਗੁਰੂ ਸਾਹਿਬ ਜੀ ਦੇ ਸਨਮੁਖ ਪੈਰ ਸੁੱਚੇ ਕੀਤੇ ਬਿਨਾਂ ਮੁਸ਼ਕ ਮਾਰਦੀਆਂ ਸੜੀਆਂ ਜੁਰਾਬਾਂ ਪਾ ਕੇ ਸੰਗਤ ਵਿੱਚ ਜਾ ਬਹਿੰਦੇ ਨੇ, ਉਹ ਜ਼ਰੂਰ ਇਸ ਗੱਲ ਵੱਲ ਜ਼ਰੂਰ ਇੱਕ ਵਾਰ ਧਿਆਨ ਦਿਓ। ਪਹਿਲਾਂ ਤੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਤੁਸੀਂ ਕਈ ਵਾਰੀ ਨੋਟ ਕੀਤਾ ਹੋਏਗਾ ਜਾਂ ਤੁਸੀਂ ਸ਼ਾਇਦ ਇਹ ਗਲਤੀ ਆਪ ਵੀ ਕਦੇ ਕੀਤੀ ਹੋਏਗੀ। ਸੋ ਜੇ ਤੁਸੀਂ ਇਹ ਗਲਤੀ ਕਰਦੇ ਰਹੇ ਹੋ, ਸੋ ਅੱਜ ਤੋਂ ਬਾਅਦ ਨਾ ਕਰਿਓ। ਸਾਧ ਸੰਗਤ, ਜੇ ਤੁਸੀਂ ਇਹਨਾਂ ਚੀਜ਼ਾਂ ਨੂੰ ਸਮਝਦੇ ਹੋ ਤਾਂ ਦੂਸਰੇ ਨੂੰ ਵੀ ਜਾਗਰੂਕ ਕਰੋ ਵੀ ਭਾਈ ਇਹ ਚੀਜ਼ਾਂ ਠੀਕ ਨਹੀਂ। ਅਸੀਂ ਆਮ ਬੰਦੇ ਨੂੰ ਤੇ ਕਹਿ ਦਿੰਦੇ ਹਾਂ, ਜਦ ਕੋਈ ਲੀਡਰ ਆਉਂਦਾ ਤੇ ਜਾਂ ਕੋਈ ਵੀ ਆਉਂਦਾ ਮੋਹਤਬਾਰ, ਅਸੀਂ ਉਹਦੀ ਵਾਰੀ ਨੂੰ ਚੁੱਪ ਕਰ ਜਾਂਦੇ ਹਾਂ ਵੀ ਨਹੀਂ ਯਾਰ ਕੀ ਕਹੇਗਾ, ਅਸੀਂ ਇਹਨੂੰ ਟੋਕਾਂਗੇ, ਚੰਗਾ ਨਹੀਂ ਲੱਗਦਾ। ਸੋ ਗੁਰੂ ਦੀ ਮਰਜ਼ਾਦਾ ਸਾਰਿਆਂ ਲਈ ਇੱਕ ਹੈ ਤੇ ਗੁਰੂ ਦੀ ਹਜ਼ੂਰੀ ਵਿੱਚ ਵੀ ਸਾਰੇ ਇੱਕ ਨੇ, ਕੋਈ ਉਹ ਤੋਂ ਬਾਹਰ ਨਹੀਂ, ਕੋਈ ਉਹ ਤੋਂ ਜਿਹੜਾ ਹੈ ਪਰੇ ਨਹੀਂ ਹੈ। ਸਾਨੂੰ ਇਸ ਚੀਜ਼ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ ਜੀ, ਇਸ ਚੀਜ਼ 'ਤੇ ਜ਼ਰੂਰ ਖਾਸ ਕਰਕੇ ਧਿਆਨ ਦਿਓ, ਖਾਸ ਕਰਕੇ। ਇਸ ਕਰਕੇ ਕਹਿਣਾ ਵੀ ਖਾਸ ਕਰਕੇ ਧਿਆਨ ਦਿਓ, ਜਿੰਨਾ ਹੋ ਸਕਦਾ ਓਨਾ ਧਿਆਨ ਦਿਓ। ਇੱਕ ਚੀਜ਼ ਨੋਟ ਕਰਿਓ ਸਾਧ ਸੰਗਤ, ਗੁਰੂ ਦੇ ਦਰ ਤੇ ਜਦੋਂ ਵੀ ਆਪਾਂ ਜਾਂਦੇ ਹਾਂ, ਆਪਾਂ ਨੀਵੇਂ ਹੋ ਕੇ ਜਾਂਦੇ ਹਾਂ। ਗੁਰੂ ਨੇ ਸਾਨੂੰ ਸਭ ਕੁਝ ਦੇਣਾ, ਅਸੀਂ ਗੁਰੂ ਤੋਂ ਲੈਣ ਜਾਂਦੇ ਹਾਂ ਨਾ। ਹਮ ਭੀਖਕ ਭੇਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਇਹ ਗੁਰਬਾਣੀ ਦੀ ਪੰਕਤੀ ਹਰ ਇੱਕ ਨੇ ਪੜ੍ਹੀ ਹੋਏਗੀ। ਸਾਧ ਸੰਗਤ, ਇਹਨੂੰ ਆਪਾਂ ਸਾਰੇ ਪੜ੍ਹਦੇ ਹਾਂ, ਸੁਣਦੇ ਹਾਂ, ਵਿਚਾਰਦੇ ਹਾਂ। ਆਪਾਂ ਸਾਰੇ ਮੰਗਤੇ ਹਾਂ, ਉਹ ਇੱਕ ਦਾਤਾ ਹੈ ਜੋ ਦਾਤਾਂ ਦੇਣ ਵਾਲਾ ਹੈ, ਜਿਹਦੇ ਦਰ ਤੇ ਜਾ ਕੇ ਆਪਾਂ ਸਾਰਿਆਂ ਨੇ ਦਾਤਾਂ ਮੰਗਣੀਆਂ ਨੇ, ਜਿਹਦੇ ਦਰ ਤੇ ਜਾ ਕੇ ਆਪਾਂ ਸਾਰਿਆਂ ਨੇ ਝੁਕਣਾ ਹੈ। ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ ਹੈ। ਜਿਹਦੇ ਦਰ ਤੇ ਜਾ ਕੇ ਆਪਾਂ ਸਾਰਿਆਂ ਨੇ ਝੁਕ ਕੇ ਮੰਗਣਾ ਵੀ ਪਾਤਸ਼ਾਹ ਸਾਡੇ ਤੇ ਕਿਰਪਾ ਕਰਿਓ, ਸਤਿਗੁਰੂ ਜੀ ਸਾਡੇ ਤੇ ਰਹਿਮਤ ਕਰਿਓ, ਹੇ ਪਾਤਸ਼ਾਹ ਜੀ ਸਾਡੇ ਤੇ ਰਹਿਮਤ ਕਰਿਓ, ਹੇ ਪਾਤਸ਼ਾਹ ਜੀ ਸਾਡੇ ਤੇ ਇੰਨੀ ਕੁ ਕਿਰਪਾ ਕਰਿਓ, ਇੰਨੀ ਕੁ ਰਹਿਮਤ ਕਰਿਓ, ਹੇ ਸੱਚੇ ਸਤਿਗੁਰੂ ਜੀ ਵੀ ਸਾਨੂੰ ਬਹੁਤ ਸਾਰੀਆਂ ਚੀਜ਼ਾਂ ਦੇ ਦਿਓ, ਵਸਤੂਆਂ ਦੇ ਦਿਓ, ਪਾਤਸ਼ਾਹ ਸਾਨੂੰ ਕੁਛ ਨਹੀਂ ਚਾਹੀਦਾ। ਇਹੀ ਮੰਗਦੇ ਆ ਨਾ ਆਪਾਂ ਕਿ ਸਤਿਗੁਰੂ ਸਾਡੇ ਤੇ ਕਿਰਪਾ ਕਰਿਓ, ਹੇ ਪਾਤਸ਼ਾਹ ਸਾਡੇ ਤੇ ਰਹਿਮਤ ਕਰਿਓ, ਹੇ ਸਤਿਗੁਰੂ ਜੀ ਸਾਡੇ ਤੇ ਕਿਰਪਾ ਕਰਿਓ, ਸਾਡੇ ਤੇ ਰਹਿਮਤ ਕਰਿਓ। ਆਪਾਂ ਇਹ ਚੀਜ਼ਾਂ ਜ਼ਰੂਰ ਮੰਗਦੇ ਹਾਂ ਨਾ। ਸੋ ਸਾਧ ਸੰਗਤ, ਜੇ ਅਸੀਂ ਮੰਗਤੇ ਬਣ ਕੇ ਦਰ ਤੇ ਜਾਵਾਂਗੇ ਫੇਰ ਹੀ ਮਿਲਣਾ, ਜੇ ਅਸੀਂ ਹੁਣ ਦਾਤੇ ਬਣ ਕੇ ਉਹੀ ਰੱਬ ਦੇ ਸ਼ਰੀਕ ਬਣ ਕੇ ਜਾਈਏ ਫੇਰ ਨਹੀਂ ਜਾਣਾ। ਹੁਣ ਕਈਆਂ ਦੀ ਆਦਤ ਹੁੰਦੀ ਹੈ ਜਾ ਕੇ ਉਂਝ ਭਾਵੇਂ ਪੈਲਸਾਂ ਦੇ ਵਿੱਚ ਭੰਗੜੇ ਪਾਉਂਦੇ ਹੋਣ ਤੇ ਗੁਰੂ ਘਰ 'ਚ ਜਾ ਕੇ ਸਾਡੇ ਤੇ ਜੀ ਗੋਡੇ ਦੁਖਦੇ ਆ, ਜਿਹੜੇ ਜਾਣ ਬੁੱਝ ਕੇ ਕਰਦੇ ਆ, ਮੈਂ ਉਹਨਾਂ ਦੀ ਗੱਲ ਕਰਦਾ। ਉੱਥੇ ਡਾਂਸਰਾਂ ਨਾਲ ਬਾਬੇ ਉੱਚੀ ਹੋ ਕੇ ਭੰਗੜਾ ਪਾਉਣਗੇ ਤੇ ਜਦੋਂ ਗੁਰੂ ਘਰ ਆਉਣਾ ਹੋਵੇ, ਬੈਠਣ ਦੀ ਗੱਲ ਆ ਜੇ, ਗੋਡੇ ਦੁਖਦੇ ਆ ਜੀ, ਸਟੂਲ ਲਿਆਓ, ਕੁਰਸੀ ਲਿਆਓ। ਜਦੋਂ ਕੋਈ ਲੀਡਰ ਆ ਜੇ, ਅਸੀਂ ਚੱਕ ਕੇ ਜਿਹੜੇ ਆ ਉਦੋਂ ਵੀ ਕੁਰਸੀਆਂ ਪੇਸ਼ ਕਰ ਦਿੰਦੇ ਆ ਗੁਰੂ ਦੀ ਹਜ਼ੂਰੀ 'ਚ ਵੀ ਲਓ ਜੀ ਤੁਸੀਂ ਕੁਰਸੀ ਤੇ ਬੈਠੋ। ਵੀ ਕੀ ਗੱਲ, ਉਹ ਥੱਲੇ ਨਹੀਂ ਬੈਠ ਸਕਦਾ? ਕੀ ਗੱਲ ਬਈ? ਉਹਦੇ ਲਈ ਸਿਧਾਂਤ ਕੁਝ ਹੋਰ ਹੈ, ਉਹਦੇ ਲਈ ਮਰਜ਼ਾਦਾ ਕੁਝ ਹੋਰ ਹੈ। ਗੁਰੂ ਦਾ ਸ਼ਰੀਕ ਬਣਾ ਕੇ ਅਸੀਂ ਉਹਨੂੰ ਪੇਸ਼ ਕਰ ਰਹੇ ਹਾਂ, ਉਹ ਇੰਨਾ ਜਿਹੜਾ ਹੈ ਸਜ਼ਾ ਦਾ ਹੱਕਦਾਰ ਨਹੀਂ। ਹੱਕਦਾਰ ਉਹ ਹੈ ਜਿਹੜਾ ਉਹਨੂੰ ਕਹਿ ਰਿਹਾ ਵੀ ਤੂੰ ਕੁਰਸੀ ਤੇ ਬੈਠ। ਦੂਜੇ ਨੂੰ ਅਸੀਂ ਕਹਿੰਦੇ ਜਰਾਬਾਂ ਤਾਰ ਕੇ ਆਓ ਜੀ, ਐਂ ਕਰੋ ਜੀ। ਜਦੋਂ ਕੋਈ ਲੀਡਰ ਆ ਜਾਂਦਾ, ਸਾਡੀ ਜ਼ੁਬਾਨ ਨੂੰ ਤਾਲਾ ਲੱਗ ਜਾਂਦਾ ਵੀ ਨਹੀਂ ਜੀ ਅਸੀਂ ਨਹੀਂ, ਇਹ ਤਾਂ ਹੀ ਜਾਣਗੇ, ਟੋਕਣਾ ਸਹੀ ਨਹੀਂ। ਕੀ ਗੱਲ ਜੀ, ਟੋਕਣਾ ਬਿਲਕੁਲ ਸਹੀ ਹੈ, ਜਾਇਜ਼ ਹੈ। ਪਿਆਰ ਨਾਲ ਬੇਨਤੀ ਕਰ ਸਕਦੇ ਹਾਂ ਕਿ ਭਾਈ ਸਾਹਿਬ ਜੀ ਜਰਾਬਾਂ ਉਤਾਰ ਕੇ ਗੁਰੂ ਘਰ ਚੱਲੀਏ, ਕਹਿ ਸਕਦੇ ਹਾਂ ਨਾ। ਇਹਦਾ ਮਤਲਬ ਨਹੀਂ ਵੀ ਉਹਦੇ ਲਈ ਮਰਜ਼ਾਦਾ ਕੁਝ ਹੋਰ ਹੈ। ਗੁਰੂ ਦੀ ਹਜ਼ੂਰੀ ਵਿੱਚ ਸਾਰੇ ਇੱਕੋ ਹੀ ਨੇ। ਇਹ ਸੱਤਾ ਦਾ ਨਸ਼ਾ, ਇਹ ਸੱਤਾ ਦਾ ਹੰਕਾਰ ਉਹਨਾਂ ਲੋਕਾਂ ਨੂੰ ਲੈ ਕੇ ਬੈਠਿਆ ਜਿਨ੍ਹਾਂ ਨੇ ਗੁਰੂ ਦੇ ਨਾਲ ਮੱਥਾ ਲਾਇਆ। ਯਾਦ ਰੱਖਿਓ ਜੀ, ਉਹਨਾਂ ਨੇ ਗੁਰੂ ਦੇ ਨਾਲ ਮੱਥਾ ਲਾਇਆ। ਅਸੀਂ ਕੀ ਕਰਦੇ ਹਾਂ? ਗੁਰੂ ਘਰ ਜਾ ਕੇ ਅਸੀਂ ਕੁਰਸੀ ਭਾਲਦੇ ਹਾਂ, ਬੈਂਚ ਭਾਲਦੇ ਹਾਂ ਬੈਠਣ ਲਈ ਸੰਗਤ 'ਚ। ਤੇ ਜਦੋਂ ਅਸੀਂ ਕੋਈ ਊਂ ਕੰਮ ਕਰਨਾ ਹੋਵੇ ਜਾਂ ਕੋਈ ਸਾਡੇ ਕੋਈ ਖੁਸ਼ੀਆਂ ਦਾ ਕਾਰਜ ਹੋਵੇ, ਨੱਚਣਾ ਟੱਪਣਾ ਹੋਵੇ, ਤੇ ਉਦੋਂ ਅਸੀਂ ਬਥੇਰੀਆਂ ਟਪੂਸੀਆਂ ਮਾਰਦੇ ਹਾਂ ਜੀ। ਤੇ ਜਾ ਕੇ ਅਸੀਂ ਗੁਰੂ ਕੋਲੇ ਜਾ ਕੇ ਨਖਰੇ ਕਰਦੇ ਹਾਂ, ਮੈਂ ਜਰਾਬਾਂ ਨਹੀਂ ਉਤਾਰਨੀਆਂ, ਜੇ ਬੱਸ ਨਾ ਚੱਲੇ ਮੈਂ ਕਹਿੰਦਾ ਜੁੱਤੀਆਂ ਵੀ ਨਾ ਉਤਾਰਨ, ਕਈ ਤਾਂ ਇੱਥੇ ਐਂ ਚਲੇ ਜਾਣਾ। ਗੱਲ ਮੈਂ ਹੰਕਾਰ ਦੀ ਕਰ ਰਿਹਾ। ਜਿਹੜੀ ਚਰਨ ਗੰਗਾ ਬਣੀ ਹੈ ਉਹਦਾ ਕੋਈ ਮਤਲਬ ਹੈ। ਜੁੱਤੇ ਉਤਾਰ ਕੇ, ਜਰਾਬਾਂ ਉਤਾਰ ਕੇ, ਆਰਾਮ ਨਾਲ ਜੁੱਤੀਆਂ ਉਤਾਰ ਕੇ, ਜਰਾਬਾਂ ਉਤਾਰ ਕੇ ਅਸੀਂ ਆਰਾਮ ਨਾਲ ਜਾਈਏ, ਆਰਾਮ ਨਾਲ ਜਾ ਕੇ ਉੱਥੇ ਬੈਠੀਏ। ਤੇ ਜਿੱਥੇ ਅਸੀਂ ਚਰਨ ਧੋਣੇ ਆ ਨਾ, ਉਹ ਚਰਨ ਧੋਣ ਦਾ ਮਤਲਬ ਇਹ ਵੇ ਕਿ ਅਸੀਂ ਆਪਣੇ ਆਪਣੇ ਜਿੱਥੇ ਚਰਨ ਧੋਤੇ ਉੱਥੇ ਹੀ ਮਨ ਦਾ ਹੰਕਾਰ ਧੋਤਾ, ਜਿੱਥੇ ਅਸੀਂ ਪੈਰ ਧੋਤੇ ਉੱਥੇ ਹੀ ਮਨ ਦਾ ਹੰਕਾਰ ਧੋਤਾ। ਸੋ ਸਾਧ ਸੰਗਤ, ਜਿੱਥੇ ਪੈਰ ਧੋ ਲਏ, ਜਿੱਥੇ ਪੈਰ ਚੰਗੀ ਤਰ੍ਹਾਂ ਸਾਫ਼ ਕਰ ਲਏ, ਉੱਥੇ ਮਨ ਵੀ ਧੋ ਲਿਆ, ਮਨ ਵੀ ਅਸੀਂ ਸਾਫ਼ ਕਰ ਲਿਆ, ਕਲੀਨ ਕਰ ਲਿਆ। ਔਰ ਸਾਧ ਸੰਗਤ, ਇਹ ਸਾਨੂੰ ਗੱਲ ਸਮਝ ਆਉਣੀ ਚਾਹੀਦੀ ਹੈ। ਉਹ ਚਰਨ ਗੰਗਾ ਦਾ ਕੋਈ ਮਤਲਬ ਹੈ, ਜਿੱਥੇ ਪੈਰ ਧੋਤੇ ਉੱਥੇ ਹੀ ਮਨ ਦੀ ਸਾਰੀ ਮੈਲ ਧੋ ਦਿੱਤੀ। ਇਹ ਜ਼ਰੂਰ ਗੱਲ ਸਮਝਿਓ ਜੀ, ਇਹ ਜ਼ਰੂਰ ਵਿਚਾਰ ਜਿਹੜਾ ਥੋੜ੍ਹਾ ਜਿਹਾ ਧਿਆਨ ਦਿਓ ਇਸ ਵਿਸ਼ੇ ਵੱਲ, ਇਸ ਵਿਸ਼ੇ ਤੇ ਥੋੜ੍ਹਾ ਜਿਹਾ ਧਿਆਨ ਦੇਣ ਦੀ ਲੋੜ ਹੈ ਜੀ, ਥੋੜ੍ਹਾ ਜਿਹਾ ਧਿਆਨ ਦੇਣ ਦੀ। ਸਾਧ ਸੰਗਤ, ਔਰ ਦੂਜੀ ਬੇਨਤੀ, ਅਸੀਂ ਮੁਸ਼ਕ ਵਾਲੀਆਂ ਜਰਾਬਾਂ ਅੰਦਰ ਲੈ ਜਾਂਦੇ ਹਾਂ। ਹੁਣ ਕਈ ਕਹਿੰਦੇ ਜੀ ਮਹਾਂਪੁਰਖ ਵੀ ਲੈ ਕੇ ਜਾਂਦੇ ਸੀ ਜੀ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲੇ, ਤੇ ਸਾਧ ਸੰਗਤ ਉਹ ਜਰਾਬਾਂ ਲੈ ਕੇ ਜਾਂਦੇ ਸੀ ਤੇ ਜ਼ਰੂਰ, ਪਰ ਯਾਦ ਰੱਖਿਓ ਜਦੋਂ ਜਰਾਬਾਂ ਲੈ ਕੇ ਜਾਂਦੇ ਸੀ ਉਹਨਾਂ ਦੀਆਂ ਜਰਾਬਾਂ ਹਰ ਵਕਤ ਨਵੀਆਂ, ਹਜ਼ੂਰੀ ਵਿੱਚ ਜਾਣ ਵੇਲੇ ਨਵੀਆਂ ਸੀ। ਚਲੋ ਮੈਂ ਇਸ ਗੱਲ ਨਾਲ ਐਗਰੀ ਨਹੀਂ ਕਰਦਾ, ਤੇ ਉਹ ਮਹਾਂਪੁਰਸ਼ ਸੀ ਤੇ ਅਸੀਂ ਉਹਨਾਂ ਦੀ ਬਰਾਬਰੀ ਨਹੀਂ ਕਰ ਸਕਦੇ, ਜਾਂ ਤਾਂ ਫਿਰ ਉਹਨਾਂ ਵਰਗਾ ਪਾਠ ਕਰੀਏ, ਨਿਤਨੇਮ ਕਰੀਏ, ਬੰਦਗੀ ਕਰੀਏ। ਠੀਕ ਹੈ, ਮੈਂ ਇਸ ਵਿਸ਼ੇ ਤੇ ਟਿੱਪਣੀ ਨਹੀਂ ਕਰਨਾ ਚਾਹੁੰਦਾ, ਹਾਲਾਂਕਿ ਕਈ ਲੋਕ ਇਸ ਹੱਕ ਦੇ ਵਿੱਚ ਨੇ, ਕਈ ਨਹੀਂ ਵੀ ਨੇ, ਪਰ ਮੈਂ ਉਸ ਵਿਸ਼ੇ ਨੂੰ ਟੱਚ ਨਹੀਂ ਕਰਨਾ ਚਾਹੁੰਦਾ। ਤੁਸੀਂ ਆਪ ਹੀ ਸਮਝਦਾਰ ਹੋ। ਜੇ ਟੱਚ ਕਰਾਂਗੇ ਕਹਾਂਗੇ ਜੀ ਗਲਤ ਹੈ, ਫਿਰ ਕਹਿਣਗੇ ਜੀ ਮਹਾਂਪੁਰਖਾਂ ਦੀ ਨਿੰਦਾ ਕਰਦੇ ਨੇ। ਜੇ ਕਹਿੰਦੇ ਆ ਵੀ ਸਹੀ ਹੈ ਜੀ, ਫਿਰ ਕਹਿੰਦੇ ਨੇ ਸਾਨੂੰ ਵੀ ਲੈ ਕੇ ਜਾਣ ਦਿਓ ਜੀ। ਹੁਣ ਦੱਸੋ ਜੀ ਕਿੱਧਰ ਜਾਈਏ? ਸਾਧ ਸੰਗਤ, ਇਸ ਕਰਕੇ ਯਾਦ ਰੱਖਿਓ ਵੀ ਸੰਗਤ ਵਿੱਚ ਬੈਠਣਾ ਤੇ ਨਿਮਰਤਾ ਭਾਵਨਾ ਸਹਿਤ ਹੋ ਕੇ ਬੈਠਣਾ ਹੈ। ਨਿਮਰਤਾ ਭਾਵਨਾ ਦੇ ਵਿੱਚ ਆ ਕੇ ਗੁਰੂ ਕੀ ਸੰਗਤ ਵਿੱਚ ਬੈਠਣਾ ਹੈ। ਤੇ ਜਿਹੜੇ ਹੰਕਾਰੀ ਹੋ ਕੇ ਬਹਿੰਦੇ ਨੇ, ਜਿਹੜੇ ਕਹਿੰਦੇ ਨੇ ਅਸੀਂ ਸੰਗਤ ਵਿੱਚ ਨਹੀਂ, ਸੰਗਤ ਸਾਡੇ ਕੋਲ ਆ ਕੇ ਬੈਠੇ, ਅਸੀਂ ਸੰਗਤ ਵਿੱਚ ਬੈਠਣਾ ਨਹੀਂ, ਅਸੀਂ ਤੇ ਉੱਚੀ ਥਾਂ ਤੇ ਬੈਠਣਾ, ਯਾਦ ਰੱਖਿਓ ਉਹ ਗੁਰੂ ਦਾ ਸ਼ਰੀਕ ਬਣਨਾ ਹੈ ਪਿਆਰਿਓ। ਉਹ ਸੰਗਤ ਕਰਨਾ ਨਹੀਂ, ਉਹ ਤੇ ਉਹਨੂੰ ਕਹਿੰਦਾ ਵੀ ਹੰਕਾਰ ਨੂੰ ਬੜਾਵਾ ਦੇਣਾ, ਹੰਕਾਰ ਨੂੰ ਪੱਠੇ ਪਾਉਣੇ, ਉਹ ਇਹ ਚੀਜ਼ ਹੈ ਜੀ। ਥੋੜ੍ਹਾ ਜਿਹਾ ਇਸ ਵਿਸ਼ੇ ਵੱਲ ਖਾਸ ਕਰਕੇ ਧਿਆਨ ਦਿਓ। ਗੱਲ ਇੱਥੇ ਹੰਕਾਰ ਦੀ ਹੈ। ਪਾਤਸ਼ਾਹ ਕਹਿੰਦੇ ਨੇ ਹਰ ਜੀਉ ਅਹੰਕਾਰ ਨਾ ਭਾਵਈ ਵੇਦ ਕੂਕ ਸੁਣਾਵੇ। ਪਾਤਸ਼ਾਹ ਕਹਿੰਦੇ ਨੇ ਹੰਕਾਰ ਨਹੀਂ ਭਾਉਂਦਾ, ਸਤਿਗੁਰ ਕਹਿੰਦੇ ਨੇ ਹੰਕਾਰ ਨਹੀਂ ਭਾਉਂਦਾ। ਪਿਆਰਿਓ ਇਹ ਗੱਲ ਯਾਦ ਰੱਖਿਓ, ਜਿਹੜੇ ਹੰਕਾਰੀ ਬਣ ਜਾਂਦੇ ਨੇ, ਜਿਹੜੇ ਹੰਕਾਰ ਦੇ ਵੱਸ ਹੋ ਕੇ ਜਾਂਦੇ ਨੇ, ਉਹ ਕੁਝ ਨਹੀਂ ਖੱਟਦੇ। ਜਿਹੜੇ ਨਿਮਰਤਾ ਭਾਵਨਾ ਸਹਿਤ ਜਾਂਦੇ ਨੇ ਉਹੀ ਝੋਲੀਆਂ ਭਰਦੇ ਨੇ। ਪਿਆਰਿਓ ਯਾਦ ਰੱਖਿਓ, ਹੰਕਾਰ ਜਿਹੜਾ ਹੈ ਜ਼ਿੰਦਗੀ ਨੂੰ, ਇਸ ਜੀਵਨ ਨੂੰ ਨੀਵੇਂ ਪੱਧਰ ਵੱਲ ਲੈ ਜਾਂਦਾ, ਨਿਮਰਤਾ ਜਿਹੜੀ ਹੈ ਇਸ ਨੂੰ ਉੱਚੇ ਪੱਧਰ ਵੱਲ ਲੈ ਜਾਂਦੀ ਹੈ। ਬਸ ਗੱਲ ਸਮਝਦਾਰੀ ਦੀ ਹੈ। ਜੇ ਥੋੜ੍ਹੀ ਜਿਹੀ ਉਦਾਹਰਣ ਸਮਝਿਓ, ਜੇ ਭਾਈ ਲਹਿਣਾ ਜੀ ਜੇ ਨਿਮਰਤਾ ਧਾਰ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਕੋਲੇ ਆਏ ਤਾਂ ਝੋਲੀਆਂ ਭਰ ਲੀਆਂ। ਪਿਆਰਿਓ ਜੇ ਯਾਦ ਰੱਖਿਓ, ਜੇ ਹੋਰ ਧੀਰ ਮੱਲੀਏ ਜਾਂ ਜਿਹੜੇ ਵੀ ਹੰਕਾਰ ਕਰਕੇ ਆਏ ਤੇ ਪਿਆਰਿਓ ਅੱਜ ਉਹਨਾਂ ਨੂੰ ਕੋਈ ਨਹੀਂ ਪੁੱਛਦਾ। ਗੱਲਾਂ ਦੋ ਨੇ, ਭਾਈ ਲਹਿਣਾ ਜੀ ਨੀਵੇਂ ਹੋ ਕੇ ਆਏ ਤੇ ਗੁਰੂ ਪਦਵੀ ਤੱਕ ਚਲੇ ਗਏ। ਜੇ ਹੰਕਾਰੀ ਹੋ ਕੇ ਆਉਂਦੇ ਤੇ ਕੁਝ ਨਹੀਂ ਸੀ ਮਿਲਣਾ। ਸਾਧ ਸੰਗਤ ਇਹ ਚੀਜ਼ਾਂ ਨੇ, ਅਸੀਂ ਨਿਮਰਤਾ ਭਾਵਨਾ ਸਹਿਤ ਹੋ ਕੇ ਗੁਰੂ ਘਰ ਜਾਣਾ, ਉੱਥੇ ਗਲਤੀਆਂ ਕੱਢਣ ਨਹੀਂ ਜਾਣਾ, ਫਲਾਣਾ ਇੰਝ ਹੈ ਜੀ। ਹਾਂ, ਜਿੱਥੇ ਸਹੀ ਹੈ ਉੱਥੇ ਇੱਕ ਅੱਧੀ ਵਾਰ ਗੱਲ ਕਹੋ, ਹਰ ਵਾਰ ਅਸੀਂ ਨੁਕਤਾ ਚੀਨੀਆਂ ਕਰਨ ਜਾਈਏ ਤੇ ਉਹ ਗੱਲ ਸਹੀ ਨਹੀਂ। ਪਹਿਲਾਂ ਆਪਣੇ ਵਿੱਚ ਝਾਤੀ ਮਾਰੋ ਆਪਣੇ ਜੀਵਨ 'ਚ, ਯਾਦ ਰੱਖਿਓ ਇਹਨਾਂ ਚੀਜ਼ਾਂ ਤੇ ਖਾਸ ਕਰਕੇ ਗੌਰ ਕਰੋ, ਖਾਸ ਕਰਕੇ ਇਹਨਾਂ ਚੀਜ਼ਾਂ ਤੇ ਧਿਆਨ ਦਿਓ। ਅਸੀਂ ਨਿਮਰਤਾ ਭਾਵਨਾ ਰੱਖੀਏ, ਹਰ ਵਕਤ ਗੁੱਸਾ ਕਰਕੇ, ਹਰ ਵਕਤ ਲੜਾਈ ਵਾਲੀਆਂ ਗੱਲਾਂ, ਹਰ ਵਕਤ ਅਸੀਂ ਕਹੀਏ ਵੀ ਤੂੰ ਗਲਤ ਹੈ, ਇਹ ਗਲਤ ਹੈ, ਮੈਂ ਹੀ ਸਹੀ ਹਾਂ, ਮੈਂ ਮੁਤਾਬਕ, ਮੈਂ ਗੁਰਮਰਜ਼ਾਦਾ ਨੂੰ ਨਹੀਂ ਮੰਨਦਾ, ਮੈਂ ਇਹ ਨਹੀਂ ਮੰਨਦਾ, ਤੇ ਇਹ ਚੀਜ਼ਾਂ ਨਾਲ ਵੱਡਾ ਨਹੀਂ ਹੋਇਆ ਜਾਂਦਾ। ਇਹ ਯਾਦ ਰੱਖਿਓ, ਦੁਨੀਆਦਾਰੀ ਦੇ ਦਿਲਾਂ ਦੇ ਵਿੱਚੋਂ ਆਪਣੇ ਲਈ ਨਫ਼ਰਤ ਪੈਦਾ ਕਰਨੀ ਹੈ ਤੇ ਪਿਆਰ ਮਿਟਾਵਣਾ ਇਹਨਾਂ ਗੱਲਾਂ ਨਾਲ। ਸਮਝਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।